ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਭਰਾਵੋ ਵੜੈਚ ਟਰੈਕਟਰ 'ਚ। ਤੇ ਤੁਹਾਨੂੰ ਪਤਾ ਭਰਾਵੋ, ਵੜੈਚ ਟਰੈਕਟਰ ਵਾਲੇ ਕਿੱਥੇ ਵੀ ਜਾਂਦੇ ਆ, ਤੁਹਾਨੂੰ ਸਾਰੇ ਮੇਰੇ ਭਰਾ ਆਂਗੇ, ਤੁਸੀਂ ਮੇਰੀ ਫੈਮਿਲੀ ਹੋ, ਫੇਰ ਉਹ ਤੁਹਾਨੂੰ ਕਿਤੇ ਵੀ ਨਹੀਂ ਭੁੱਲ ਸਕਦੇਗੇ। ਕਿਉਂ ਤੁਹਾਡੇ ਕਰਕੇ ਭਰਾਵੋ ਇੱਥੇ ਪਹੁੰਚਣ ਦਾ ਮੌਕਾ ਮਿਲਿਆ ਕਿ ਇੱਥੇ ਕਾਫੀ ਬੈਂਕਾਂ ਨਾਲ ਮੀਟਿੰਗਾਂ ਕਰ ਰਹੇ ਆ ਤੇ ਆਪਦਾ ਇੰਜੋਏ ਵੀ ਕਰ ਰਹੇ ਆ। ਸਮੁੰਦਰ ਦੇ ਵਿੱਚ ਆ ਭਰਾਵੋ ਹੁਣ, ਸਮੁੰਦਰ ਦੇ ਵਿੱਚ ਵੀ ਭਰਾਵੋ ਤੁਹਾਨੂੰ ਮੈਂ ਨਹੀਂ ਭੁੱਲ ਸਕਿਆ, ਤੁਹਾਡੇ ਨਾਮ ਲੈਣ ਲੱਗਿਆ। ਕਿਹੜੇ ਭਰਾਵਾਂ ਨੇ ਵੀਡੀਓ ਸ਼ੇਅਰ ਕਰੀਆਂ, ਲਾਈਕ ਕਰੇ ਤੇ ਕਮੈਂਟ ਕਰੇ ਆ। ਕਿਹੜਾ ਪਹਿਲਾਂ ਇੱਕ ਵਾਰੀ ਨੋਟ ਕਰ ਲਓ, ਕਿਹੜਾ ਇਹ ਜਹਾਜ਼ ਖੜਾ ਗਾ, ਇਹਦੇ ਵਿੱਚ ਲੋਡ ਹੋ ਕੇ ਭਰਾਵੋ ਆਊਟ ਆਫ ਕੰਟਰੀ ਸਮਾਨ ਜਾਂਦਾ। ਕਿਵੇਂ ਆ ਦੇਖੋ, ਆਹ ਸਾਰੀਆਂ ਕਾਰਾਂ ਖੜੀਆਂ, ਇਹ ਆਊਟ ਆਫ ਕੰਟਰੀ ਜਾ ਰਹੀਆਂ ਗੀਆਂ। ਉਹ ਦੇਖੋ ਕਾਰਾਂ ਖੜੀਆਂ ਸਾਰੀਆਂ ਆਊਟ ਆਫ ਕੰਟਰੀ ਜਾ ਰਹੀਆਂ ਇਹ ਸਾਰੀਆਂ। ਇੱਧਰ ਆ ਦੇਖੋ, ਬਹੁਤ ਵੱਡਾ ਸ਼ਿਪ ਆ, ਆਹ ਉੱਤੇ ਕਰੇਨਾਂ ਵਗੈਰਾ ਲੱਗੀਆਂ ਗਈਆਂ, ਇਹਦੇ ਵਿੱਚ ਲੋਡ ਹੋ ਕੇ ਭਰਾਵੋ ਇਹ ਸਮਾਨ ਸਾਰਾ ਜਾਊਗਾ। ਕਿਹੜੇ ਕਿਹੜੇ ਭਰਾ ਜੁੜੇ ਆ, ਉਹਨਾਂ ਦਾ ਫੇਰ ਧੰਨਵਾਦ ਕਰਦੇ ਆ ਭਰਾਵੋ। ਸਮੁੰਦਰ ਦੇ ਵਿੱਚ ਕਿਉਂ ਥੋੜਾ ਜਿਹਾ ਤੇਜ਼ ਚੱਲ ਰਿਹਾ ਜਹਾਜ਼ ਆ ਇਸ ਦਾ ਗਾ, ਇਸ ਕਰਕੇ ਕਿਸੇ ਭਰਾ ਨੇ ਕੋਈ ਫੀਲ ਨਹੀਂ ਕਰਨੀ ਗੱਲ, ਕਿਉਂਕਿ ਲਿਸਟ ਥੋੜੀ ਵੱਡੀ ਹੋ ਜਾਂਦੀ ਹੈ। ਮੇਰੇ ਨਾਲ ਤੁਸੀਂ 56, 57,000 ਬੰਦਾ ਜੁੜੇ ਹੋਏ ਆ ਫੇਸਬੁੱਕ ਤੇ, YouTube ਤੇ ਸਾਰਾ, ਮਤਲਬ 2,37,000 ਮੇਰੇ ਨਾਲ ਬੰਦਾ ਫੇਸਬੁੱਕ, YouTube, Instagram ਤੇ ਮੌਜ ਤੇ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਆ ਭਰਾਵੋ ਸਾਡੇ ਪਿੰਡ ਦੀ ਮੇਰੇ ਗਵਾਂਢੀ ਬਲਵੀਰ ਸਿੰਘ ਵੀਰਾ ਵੜੈਚ ਸਾਹਿਬ ਦਾ ਧੰਨਵਾਦ ਕਰਦੇ ਆ ਭਰਾਵੋ। ਸਾਰੀਆਂ ਵੀਡੀਓ ਵਗੈਰਾ ਬਾਈ ਸ਼ੇਅਰ ਕਰਦਾ, ਲਾਈਕ ਕਰਦਾ, ਕਮੈਂਟ ਕਰਦਾ। ਉਦੋਂ ਬਾਅਦ ਜਮਾਂ ਮੇਰੇ ਸਾਹਮਣੇ ਘਰ ਆ, ਇੱਥੇ ਸਾਹਮਣੇ ਘਰ ਨਹੀਂ ਮੇਰੇ ਕਿਤੇ, ਵੜੈਚ ਟਰੈਕਟਰ ਦੇ ਸਾਹਮਣੇ ਬਿੰਦਰ ਸਿੰਘ ਖਾਲਸਾ ਗਾ, ਗੁਰੂ ਘਰ ਦਾ ਵੀ ਸੇਵਾ ਸੰਭਾਲ ਰਿਹਾ ਮੁੰਡਾ, ਉਹਦਾ ਵੀ ਧੰਨਵਾਦ ਕਰਦੇ ਆ। ਤੇ ਉਦੋਂ ਬਾਅਦ ਨਿਰਮਲ ਸਿੰਘ, ਨਿਰਮਲ ਸਿੰਘ ਆ ਭਰਾਵੋ ਕਰਦੇ ਆ, ਨਿਰਮਲ ਸਿੰਘ ਸਿੱਧੂ ਜੀ ਦਾ ਧੰਨਵਾਦ ਕਰਦੇ ਆ। ਨਾਲ ਦੀ ਨਾਲ ਸਮੁੰਦਰ ਵੀ ਦੇਖੀ ਚੱਲੋ ਤੇ ਬੰਬਈ ਸ਼ਹਿਰ ਵੀ ਦੇਖੀ ਚੱਲੋ ਭਰਾਵੋ, ਬੰਬਈ ਸ਼ਹਿਰ ਵੀ ਦੇਖੋ ਤੇ ਸਮੁੰਦਰ ਵੀ ਦੇਖੀ ਚੱਲੋ। ਉਦੋਂ ਬਾਅਦ ਸਰਪੰਚ ਧੰਨਵਾਦ ਕਰਦੇ ਆ ਸਰਪੰਚ ਸਾਹਿਬ ਦਾ, ਜੱਸੀ ਸਰਪੰਚ ਦਾ ਧੰਨਵਾਦ ਕਰਦੇ ਆ ਬਾਈ। ਤੇ ਨਾਲ ਕੌਲਾ, ਨਾਲ ਸੁੱਖਾ ਸਿੰਘ ਭਲੇਰੀਆ ਜੀ ਦਾ ਧੰਨਵਾਦ ਕਰਦੇ ਆ। ਦੀਪ ਸਿੰਘ ਵੜੈਚ, ਦੀਪੀ ਵੜੈਚ ਦਾ ਮੁੰਡੇ ਦਾ ਮੇਰੇ ਨਾਲ ਕੰਮ ਕਰਦਾ ਹੈਗਾ, ਮੇਰੇ ਨਾਲ ਹੀ ਰਹਿੰਦਾ ਹੈਗਾ, ਸਾਡੀ ਟੀਮ ਦਾ ਮੈਂਬਰ ਆ ਮੁੰਡਾ ਦੀਪ ਸਿੰਘ ਵੜੈਚ, ਉਹਦਾ ਵੀ ਧੰਨਵਾਦ ਕਰਦੇ ਆ। ਸਾਰਿਆਂ ਨੇ ਸ਼ੇਅਰ ਨਹੀਂ ਰੁਕਣ ਦੇਣੇ ਭਰਾਵੋ, ਨਹੀਂ ਸਮੁੰਦਰ ਦੇ ਤੁਹਾਨੂੰ ਨਾਲ ਦੀ ਨਾਲ ਨਜ਼ਾਰੇ ਵੀ ਦਿਖਾਈ ਜਾਨਾ ਗਾ। ਉਦੋਂ ਬਾਅਦ ਤੁਹਾਨੂੰ ਦੱਸ ਕੇ ਹਟਿਆ ਨਿਰਮਲ ਸਿੰਘ ਸਿੱਧੂ, ਸੁੱਖ ਸਿੰਘ ਭਲੇਰੀਆ, ਸੁੱਖ ਸਿੰਘ ਭਲੇਰੀਆ ਦਾ ਵੀ ਧੰਨਵਾਦ ਕਰਦੇ ਆ, ਮੱਖਣ ਵੜੈਚ ਦਾ, ਬਿੱਟੂ ਭਾਈ ਦਾ, ਗੁਰਪ੍ਰੀਤ ਸਿੰਘ ਔਲਖ ਦਾ ਵੀ ਧੰਨਵਾਦ ਕਰਦੇ ਆ ਬਾਈ ਜੀ, ਗੁਰਪ੍ਰੀਤ ਸਿੰਘ ਔਲਖ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਭੋਲਾ ਸਿੰਘ ਵੜੈਚ ਜੀ ਦਾ ਧੰਨਵਾਦ ਕਰਦੇ ਆ, ਭੋਲਾ ਸਿੰਘ ਵੜੈਚ ਜੀ ਦਾ। ਤੇ ਬਾਅਦ ਮੇਰੇ ਫਾਦਰ ਸਾਹਿਬ ਸਰਦਾਰ ਮਹਿੰਦਰ ਸਿੰਘ ਵੜੈਚ ਜੀ ਦਾ, ਉਹਨਾਂ ਦੀ ਬਦੌਲਤ ਹੀ ਆ ਭਰਾਵੋ ਅੱਜ ਜੋ ਵੀ ਕੁਛ ਕਾਰੋਬਾਰ 'ਚ ਵਾਧਾ ਹੋਇਆ ਉਹਨਾਂ ਦੀ ਬਦੌਲਤ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਉਦੋਂ ਬਾਅਦ ਜਗਤਾਰ ਸਿੰਘ, ਜਗਤਾਰ ਸਿੰਘ ਮੌੜ ਸਾਡੇ ਰਿਸ਼ਤੇਦਾਰ ਪ੍ਰਾਹੁਣਾ ਸਾਹਿਬ ਆ। ਉਦੋਂ ਬਾਅਦ ਵਕੀਲ ਸਿੰਘ ਮੇਰੇ ਪਾਰਟਨਰ ਨੇ ਤੇ ਮਲੂਕਾ ਸਿੰਘ ਮੇਰੇ ਪਾਰਟਨਰ ਨੇ ਤੇ ਬੁੱਧ ਸਿੰਘ ਮਿਸਤਰੀ ਵੀ ਭਰਾਵੋ ਲੱਗਿਆ ਰਹਿੰਦਾ ਗਾ। ਆਹ ਮੈਂ ਲਿਸਟ ਤਿਆਰ ਕਰੀ ਆ।
ਕਰਦੇ ਆ ਗੁਰਦੀਪ ਸਿੰਘ ਭੁੱਲਰ ਜੀ ਦਾ, ਨਾਮਨਗਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਬਾਈ ਪਰਮਜੀਤ ਸਿੰਘ ਸਰਾਂ ਨੂੰ ਕਿਤੇ ਵੀ ਨਹੀਂ ਭੁੱਲ ਸਕਦੇ, ਸਰਪੰਚ ਸਾਹਿਬ ਨੂੰ, ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਕਿ ਸਮੁੰਦਰ 'ਚ ਵੀ ਆ ਕੇ ਭਰਾਵੋ ਤੁਹਾਨੂੰ ਅਸੀਂ ਯਾਦ ਕਰ ਰਹੇ ਆ। ਉਹ ਤੁਹਾਡੇ ਐਡੀ ਐਡੀਆਂ ਬਿਲਡਿੰਗਾਂ ਦੇ ਵਿੱਚ ਮੀਟਿੰਗ ਕਰਨ ਦਾ ਮੌਕਾ ਮਿਲਿਆਗਾ। ਕਿਤੇ ਸੋਚਿਆ ਵੀ ਨਹੀਂ ਸੀਗਾ ਭਰਾਵੋ ਵੀ ਇੱਥੇ ਆ ਕੇ ਮੀਟਿੰਗਾਂ ਕਰਨਗੇ। WARRIACH TRACTORS ਵੱਲੋਂ ਐਡੀ ਐਡੀਆਂ ਵੱਡੀਆਂ ਬਿਲਡਿੰਗਾਂ 'ਚ ਆ ਕੇ ਮੀਟਿੰਗਾਂ ਕਰ ਰਹੇ ਆ ਭਰਾਵੋ, ਤੁਹਾਡੀ ਬਦੌਲਤ ਹੀ। ਉਦੋਂ ਬਾਅਦ ਧੰਨਵਾਦ ਕਰਦੇ ਆ ਬਾਈ ਜਗਤਾਰ ਸਿੰਘ ਭੰਗੂ ਜੀ ਦਾ, ਜਿਨ੍ਹਾਂ ਕਰਕੇ ਅਸੀਂ ਇੱਥੇ ਪਹੁੰਚੇ ਆ। ਇਹਨਾਂ ਨੂੰ ਐ ਮਤਲਬ ਇੱਥੇ 10-12 ਸਾਲ ਇਹਨਾਂ ਬਾਈ ਜੀ ਨੇ ਜੌਬ ਕਰੀ ਆ। ਇਹ ਘੁਮਾ ਰਹੇ ਆ, ਕੱਲੀ ਗਲੀ ਗਲੀ ਇਹਨਾਂ ਨੇ ਘੁਮਾਤੀ ਕਿ ਉੱਥੇ 12 ਸਾਲ ਜੌਬ ਕਰੀ ਆ। ਨਾਲ ਸਾਡੇ ਮਾਨ ਜੀ, ਮੇਰੇ ਵੱਡੇ ਭਰਾ, ਨਾਲ ਆ ਸਾਡੇ ਬਲਵਿੰਦਰ ਸਿੰਘ ਮਾਨ, ਕਾਕਾ ਚਹਿਲ ਜੀ, ਉਹ ਡਰਾਈਵ ਕਰ ਰਹੇ ਆ, ਨਾਲ ਕਿਸ਼ਤੀ ਚਲਾ ਰਹੇ ਆ, ਝੂਟੇ ਦਵਾ ਰਹੇ ਆ ਸਾਨੂੰ ਕਾਕਾ ਸਿੰਘ ਚਹਿਲ ਜੀ। ਕਿਉਂ ਤੇਜ਼ ਚੱਲ ਰਿਹਾ, ਕਿਵੇਂ ਹਿੱਲ ਰਿਹਾ ਜਾਂ ਥੋੜਾ ਜਿਹਾ ਬੋਲਣ 'ਚ ਵੀ ਦਿੱਕਤ ਆ ਰਹੀ ਆ। ਉਦੋਂ ਬਾਅਦ ਤੁਹਾਨੂੰ ਧੰਨਵਾਦ ਕਰਦੇ ਬਾਈ ਮਨਜੀਤ ਸਿੰਘ ਬਾਈ ਜੀ ਦਾ, ਤਾਰਾ ਸਿੰਘ ਸ਼ਰਮਾ ਜੀ ਦਾ ਜੋਗੇ ਵਾਲੇ ਤੋਂ, ਗੁਰਪ੍ਰੀਤ ਸਿੰਘ ਬਾਈ ਦਾ ਧੰਨਵਾਦ ਕਰਦੇ, ਗੁਰਮੀਤ ਸਿੰਘ ਮਾਸਟਰ ਜੀ ਦਾ ਧੰਨਵਾਦ ਕਰਦੇ ਸਮਾਲਸਰ ਤੋਂ, ਤੇ ਬਾਈ ਇੰਦਰਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈ ਦੁਬਈ ਤੋਂ ਆ ਇੰਦਰਜੀਤ ਸਿੰਘ ਬਾਈ, ਦੁਬਈ ਤੋਂ ਜੁੜਿਆ ਰਹਿੰਦਾ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਹਰੇਕ ਵੀਡੀਓ ਵਗੈਰਾ ਬਾਈ ਸ਼ੇਅਰ ਕਰਦਾ ਹੈਗਾ, ਕਮੈਂਟ ਤੇ ਲਾਇਕ ਕਰਦਾ। ਬਾਕੀ ਨਾਲ ਦੀ ਨਾਲ ਜਹਾਜ਼ਾਂ ਦੇ ਨਜ਼ਾਰੇ ਵੀ ਲਈ ਚੱਲੋ ਭਰਾਵੋ। ਆਹ ਦੇਖੋ, ਸਮੁੰਦਰ ਦੇ ਵੀ ਨਜ਼ਾਰੇ ਲਈ ਚੱਲੋ ਭਰਾਵੋ। ਕਿਹੜੇ ਕਿਹੜੇ ਭਰਾ ਇਹਦੇ ਵਿੱਚ ਸ਼ਿਪ 'ਚ ਚੜੇ ਹੋਏ, ਜਰੂਰ ਦੱਸਿਓ। ਉਦੋਂ ਬਾਅਦ ਧੰਨਵਾਦ ਕਰਦੇ ਆ ਬਾਈ ਪ੍ਰਿਤਪਾਲ ਸ਼ਰਮਾ ਜੀ ਦਾ, ਧੰਨਵਾਦ ਕਰਦੇ ਆ ਬਾਈ ਜਗਤਾਰ ਸਿੰਘ ਝੰਡੂਕੇ, ਗੋਰਾ ਸਿੰਘ ਮਾਨਸਾ ਜੀ ਦਾ ਧੰਨਵਾਦ ਕਰਦੇ ਆ, ਮਨੀਸ਼ ਮਾਨਸਾ ਜੀ ਦਾ ਧੰਨਵਾਦ ਕਰਦੇ ਆ, ਪ੍ਰਿਤਪਾਲ ਸਿੰਘ ਜੀ ਦਾ ਧੰਨਵਾਦ ਕਰਦੇ ਆ, ਸੰਦੀਪ ਸਿੰਘ ਭੈਣੀ ਬਾਗਾ ਦਾ ਧੰਨਵਾਦ ਕਰਦੇ ਆ, ਸੰਦੀਪ ਸਿੰਘ ਮਾਨਸਾ ਦਾ ਧੰਨਵਾਦ ਕਰਦੇ ਆ, ਹਰਦੀਪ ਸਿੰਘ ਕਲੈੜ ਜੀ ਦਾ ਧੰਨਵਾਦ ਕਰਦੇ ਆ ਭਰਾਵੋ, ਗੁਰਸੇਵਕ ਸਿੰਘ ਜੀ, ਰਿਸ਼ਪਾਲ ਸਿੰਘ ਜੀ ਅੰਮ੍ਰਿਤਸਰ ਤੋਂ, ਇਕਬਾਲ ਸਿੰਘ ਜੀ ਬਰਾੜ ਐਗਰੋ ਮੁਕਤਸਰ ਵਾਲੇ, ਗੁਰਮੁਖ ਸਿੰਘ ਮੂਨਕ ਘੱਗਰ ਦਰਿਆ ਦੇ ਨੇੜੇ ਆ ਬਾਈ, ਉਹਨਾਂ ਦਾ ਧੰਨਵਾਦ ਕਰਦੇ ਆ। ਪ੍ਰਿਤਪਾਲ ਸਿੰਘ ਸਰਾਏ ਜੀ ਦਾ ਧੰਨਵਾਦ ਕਰਦੇ ਆ, ਪ੍ਰਿਤਪਾਲ ਸਿੰਘ ਸਰਾਏ ਜੀ ਦਾ, ਬਲਜੀਤ ਸਿੰਘ, ਅਵਤਾਰ ਸਿੰਘ, ਮਲਕੀਤ ਸਿੰਘ ਜੀ, ਪਵਿੱਤਰ ਸਿੰਘ, ਮਨਪ੍ਰੀਤ ਸਿੰਘ ਪੂਲੀ, ਪਲਵਿੰਦਰ ਸਿੰਘ, ਅੰਮ੍ਰਿਤਪਾਲ ਸਿੰਘ ਅੰਮ੍ਰਿਤਸਰ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਸਕਰਨ ਸਿੰਘ ਸਮਰਾ ਜੀ ਤੇ ਗੁਰਵਿੰਦਰ ਸਿੰਘ ਬੋਪਾ ਰਾਏ, ਬੋਪਾ ਰਾਏ ਪਿੰਡ ਨਾ ਬੂਲ ਆ, ਜ਼ਿਲ੍ਹਾ ਲੁਧਿਆਣਾ ਚ, ਗੁਰਦੀਪ ਸਿੰਘ ਗਹਿਰੀ ਭਾਗੀ, ਬਲਜੀਤ ਸਿੰਘ ਫੌਜੀ, ਬਲਜੀਤ ਸਿੰਘ ਫੌਜੀ ਬਾਈ, ਬਲਜੀਤ ਸਿੰਘ ਫੌਜੀ ਜੀ ਦਾ ਧੰਨਵਾਦ ਕਰਦੇ ਆ। ਉਦੋਂ ਬਾਅਦ ਰੇਸ਼ਮ ਸੇਖਪੁਰਾ, ਰੇਸ਼ਮ ਸਿੰਘ ਸੇਖਪੁਰਾ ਦਾ ਧੰਨਵਾਦ ਕਰਦੇ ਆ ਬਾਈ, ਹਰੇਕ ਵੀਡੀਓ ਵਗੈਰਾ ਸ਼ੇਅਰ ਕਰਦਾ। ਰਣਜੀਤ ਸਿੰਘ ਜੀਤ ਜੀ ਦਾ ਧੰਨਵਾਦ ਕਰਦੇ ਆ। ਬਾਈ ਕਮੈਂਟ ਕਰ ਰਿਹਾ ਸੀ, ਕਹਿੰਦਾ ਬਾਈ ਅਸੀਂ ਟਰੈਕਟਰ ਲੈਣ ਜੋਗੇ ਤਾਂ ਹੈ ਨਹੀਂ, ਕੱਲੀਆਂ ਵੀਡੀਓ ਦੇਖਦੇ ਆ ਰੋਜ਼। ਕੋਈ ਗੱਲ ਨਹੀਂ ਰਣਜੀਤ ਬਾਈ, ਤੁਹਾਨੂੰ ਜ਼ਰੂਰ ਟਰੈਕਟਰ ਦੀ ਕੋਈ ਨਾ ਕੋਈ ਮੁਹੱਈਆ ਕਰਾ ਕੇ ਦੇਵਾਂਗੇ, ਕੋਈ ਲੋਨ ਵਗੈਰਾ ਕਰਾ ਕੇ ਦੇਵਾਂਗੇ। ਇਕਬਾਲ ਸਿੰਘ ਬਾਈ ਸਾਡੇ ਰਿਸ਼ਤੇਦਾਰ ਪ੍ਰਾਹੁਣਾ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਇਕਬਾਲ ਸਿੰਘ ਤੇ ਭੈਣਾਂ ਜੁੜੀਆਂ ਰਹਿੰਦੀਆਂ ਕਿਹੜੀਆਂ, ਜਸਵੀਰ ਕੌਰ ਜੁੜੀ ਰਹਿੰਦੀ ਹੈ, ਮਨਪ੍ਰੀਤ ਕੌਰ ਮੇਰੀ ਭੈਣ ਆਪਦੀ, ਤੇ ਅਮਨਪ੍ਰੀਤ ਕੌਰ ਭੈਣ, ਬੀਤਾ ਭੈਣ ਰਾਣੀ ਤੇ ਸਤਵੀਰ ਗਿੱਲ ਅੰਮ੍ਰਿਤਸਰ ਤੋਂ ਜੁੜੀ ਰਹਿੰਦੀ ਹੈ ਭੈਣ।
ਮਨੋਜ ਰਾਣੀ ਭੈਣ ਜੁੜੀ ਰਹਿੰਦੀ ਹੈ। ਕਾਫੀ ਭੈਣਾਂ ਵੀ ਇਹੋ ਜਿਹੀਆਂ, ਭੈਣਾਂ ਵੀ ਗੁੱਸਾ ਨਾ ਕਰਨ, ਸਾਡੇ ਨਾਮ ਨਹੀਂ ਬੋਲੇ। ਅਗਲੀ ਵੀਡੀਓ 'ਚ ਭਰਾਵੋ ਇਹੋ ਜਿਹੇ ਮੌਕੇ ਮਿਲਦੇ ਰਹੇ ਤਾਂ ਸਾਨੂੰ ਘੁੰਮਣ ਫਿਰਨ ਦੇ ਤੁਹਾਡੇ ਕਰਕੇ ਹੀ ਆ ਭਰਾਵੋ। ਖਾਸ ਕਰਕੇ ਬਾਈ ਜਗਤਾਰ ਸਿੰਘ ਜੀ ਮੱਲ ਵਾਲੇ ਭੰਗੂ ਸਾਹਿਬ ਦਾ ਅਸੀਂ ਬਹੁਤ ਵਿਸ਼ੇਸ਼ ਤੌਰ ਕਿ ਉਹਨਾਂ ਦੀ ਬਦੌਲਤ ਹੀ ਇੱਥੇ ਘੁੰਮਣ ਫਿਰਨ ਦਾ ਮੌਕਾ ਮਿਲਿਆ ਭਰਾ, ਸੋਚਿਆ ਵੀ ਨਹੀਂ ਸੀਗਾ। ਤੇ ਦੂਜੇ ਨੰਬਰ ਤੇ ਕਦੋਂ ਇਹ ਵੱਡੀਆਂ ਵੱਡੀਆਂ ਬੈਂਕਾਂ ਲੱਗ ਜਾਂਦੀਆਂ ਭਰਾਵੋ, ਉਦੋਂ ਹੋਰ ਵੀ ਐ ਮੰਨ ਲਓ ਨਜ਼ਾਰੇ ਆ ਭਰਾਵੋ। ਆਹ ਦੇਖੋ, ਵੱਡੇ ਵੱਡੇ ਸ਼ਿਪ ਹੈਗੇ ਆ, ਗੌਰ ਨਾਲ ਦੇਖ ਲਓ। ਕਾਕਾ ਚਹਿਲ ਜੀ ਆ ਸਾਡੇ, ਉਹ ਡਰਾਈਵ ਕਰ ਰਹੇ ਆ ਉਧਰ। ਦੇਖੋ, ਡਰਾਈਵਰ ਬਣੇ ਹੋਏ ਆ ਕਾਕਾ ਚਹਿਲ ਜੀ। ਬਲਜੀਤ ਸਿੰਘ ਫੌਜੀ ਜੀ ਦਾ ਧੰਨਵਾਦ ਕਰਦੇ ਆ। ਬਲਜੀਤ ਸਿੰਘ ਫੌਜੀ ਮਾਹੀ ਨੰਗਲ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਗੁਰਦੀਪ ਸਿੰਘ ਗਹਿਰੀ ਭਾਗੀ, ਬਲਵਿੰਦਰ ਸਿੰਘ ਗਹਿਰੀ ਭਾਗੀ, ਵਕੀਲ ਸਿੰਘ ਗਹਿਰੀ ਭਾਗੀ, ਸਾਰੇ ਭਰਾਵਾਂ ਦਾ, ਕਿਸੇ ਭਰਾਵਾਂ ਦੇ ਨਾਂ ਬੋਲਣ ਰਹਿ ਗਏ ਭਰਾਵੋ, ਗੁੱਸਾ ਨਾ ਕਰਨਾ। ਸਾਰੇ ਭਰਾਵਾਂ ਦੀ ਧੰਨਵਾਦ ਕਰਦੇ ਆ। ਕਿਵੇਂ ਇਸ ਨਾਲ ਸਾਡੇ ਪਿੰਡ ਵਾਲੇ ਮੁੰਡਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਗੁਰਪ੍ਰੀਤ ਸਿੰਘ ਔਲਖ ਬਾਈ ਦਾ ਵੀ ਧੰਨਵਾਦ ਕਰਦੇ ਆ ਦੁਬਾਰੀ ਤੋਂ ਫੇਰ। ਗਗਨਦੀਪ ਸਿੰਘ ਮਠਾੜੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਹੁਤ ਸਹਿਯੋਗ ਆ ਭਰਾਵੋ ਸਾਡੇ ਕਾਰੋਬਾਰ 'ਚ ਗਗਨਦੀਪ ਸਿੰਘ ਮੁੰਡਾ, ਬਹੁਤ ਧੰਨਵਾਦ ਕਰਦੇ ਆ। ਭੋਲਾ ਸਿੰਘ ਵੜੈਚ, ਸਾਰਿਆਂ ਦਾ, ਸੁੱਖ ਸਿੰਘ ਭਲੇਰੀਆ, ਬਿੰਦਰ ਸਿੰਘ ਖਾਲਸਾ, ਸਾਰਿਆਂ ਦਾ ਧੰਨਵਾਦ ਕਰਦੇ ਆ। ਸਾਰੇ ਭਰਾਵੋ, ਤੁਸੀਂ ਇਹ ਵੀਡੀਓ ਵਗੈਰਾ ਸ਼ੇਅਰ ਕਰਦੇ ਆ। ਅਲੱਗ-ਅਲੱਗ ਬੈਂਕਾਂ ਨਾਲ ਅਸੀਂ ਟਾਈ ਅਪ ਕਰੇ ਹੋਏ ਆ, ਤਾਂ ਹੀ ਇੱਥੇ ਸਮੁੰਦਰ 'ਚ ਘੁੰਮ ਫਿਰ ਰਹੇ ਆ। ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰ ਦਿਆ ਕਰੋ ਕਿਉਂਕਿ ਕਾਰੋਬਾਰ 'ਚ, ਬਿਜ਼ਨਸ 'ਚ ਹੋਰ ਵਾਧਾ ਹੋ ਸਕੇ, ਇਸ ਕਰਕੇ ਵੀਡੀਓ ਵਗੈਰਾ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਵੀਡੀਓ ਨੂੰ, ਹਰੇਕ ਵੀਡੀਓ ਨੂੰ ਸ਼ੇਅਰ ਤੁਸੀਂ ਕਰਦੇ ਵੀ ਹੋ ਤੇ ਉਮੀਦ ਕਰਦੇ ਹਾਂ ਵੀ ਕਰਦੇ ਰਹੋਗੇ ਵੀ। ਇਹ ਭਰਾਵੋ, ਕਿਹੜੇ ਐ ਮੰਨ ਲਓ ਜੈਲਸੀਆਂ ਕਰਦੇ ਆ, ਲੱਗਦੇ ਆ ਕਾਰੋਬਾਰ ਤੇ ਦੋ ਚਾਰ ਬੰਦੇ ਗਲਤ ਕਮੈਂਟ ਕਰਨ ਵਾਲੇ, ਨਹੀਂ ਤਾਂ ਵੀਡੀਓ ਵਗੈਰਾ ਦੇਖਦੇ ਆ ਭਰਾਵੋ। ਉਹੀ ਗੱਲ ਆ, ਸਿੱਧੂ ਮੂਸੇ ਵਾਲੋਂ ਕਿਉਂ ਗਲਤ ਲਫ਼ਜ਼ ਆਪਾਂ ਕਾਹਨੂੰ ਬੋਲਣੇ ਆ ਯਾਰ। ਇਹੋ ਜਿਹੀ ਮੇਰੇ ਮਾਂ ਪਿਓ ਨੇ ਕੋਈ ਸਿੱਖਿਆ ਨਹੀਂ ਸਿਖਾਈ ਗਈ ਵੀ ਤੁਹਾਡੇ ਪ੍ਰਤੀ ਅਸੀਂ ਗਲਤ ਬੋਲੀਏ। ਯਾਰ, ਤੁਸੀਂ ਆਪ ਦਾ ਕੰਮ ਆਪ ਕਰ ਲਿਆ ਕਰੋ, ਮੈਨੂੰ ਆਪ ਦਾ ਕੰਮ ਕਰਨ ਦੇ। ਕਿਉਂ ਤੁਸੀਂ, ਜੇ ਤੁਹਾਨੂੰ ਨਹੀਂ ਕੋਈ ਮੇਰੀ ਵੀਡੀਓ ਵਗੈਰਾ ਪਸੰਦ ਆਉਂਦਾ, ਆਪੇ ਕੰਮ ਕਰੋ ਯਾਰ। ਕਿਉਂ ਮੂੰਹੋਂ ਗੰਦੀ ਭਕਾਈ ਮਾਰਦੇ ਹੋ? ਇਸ ਕਰਕੇ ਤੁਸੀਂ ਮੇਰਾ ਸਾਈਡ ਤੇ ਰਹੋ ਸਾਰਾ। ਕਿਉਂ ਸਾਰੇ ਭਰਾਵਾਂ ਦੀ ਧੰਨਵਾਦ ਕਰਦੇ ਆ ਭਰਾਵੋ। ਆਹ ਬੰਬਈ ਦੇਖ ਲਓ ਭਰਾਵੋ ਸਾਰੇ ਚੰਗੀ ਤਰ੍ਹਾਂ ਗੌਰ ਨਾਲ। ਅੱਗੇ ਭਰਾਵੋ ਸਮੁੰਦਰ ਹੀ ਸਮੁੰਦਰ ਆ, ਅੱਗੇ ਜਾ ਕੇ ਅਲੱਗ-ਅਲੱਗ ਕੰਟਰੀਆਂ ਲੱਗ ਜਾਂਦੀਆਂ ਹੈਗੀਆਂ। ਹਾਂਜੀ, ਹਾਂਜੀ, ਆ ਗਏ, ਆ ਗਏ। ਅਲੱਗ-ਅਲੱਗ ਕੰਟਰੀਆਂ ਨਾਲ ਲੱਗ ਜਾਂਦੇ ਆ ਭਰਾਵੋ ਇਹ ਜਾ ਕੇ। ਬਾਈ, ਕਿਹੜੀ ਕੰਟਰੀ ਲੱਗ ਜਾਂਦੀ, ਕੋਈ ਪਤਾ ਭੰਗੂ ਸਾਹਿਬ, ਇਹ ਕਿਹੜੀ ਕੰਟਰੀ ਅੱਗੇ? ਅੱਗੇ ਕਿਹੜੀ ਕੰਟਰੀ ਆ, ਪਤਾ ਲੱਗਦਾ ਕੋਈ? ਅੱਛਾ, ਬਹੁਤ ਵੱਡਾ ਸਮੁੰਦਰ ਆ ਇਹ। ਅਗਲਾ ਕਹਿੰਦਾ ਇਹ ਕਿਹੜਾ